ਪਿਆਰੇ ਦੋਸਤੋ, ਮੈਂ Veerpal Sidhu Maur Baatan Chananiyan channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਡਾਕਟਰ ਸਰਬਜੀਤ ਕੌਰ ਬਰਾੜ ਦੇ ਵਿਚਾਰ ਲੈ ਕੇ ਪੇਸ਼ ਹਾਂ। ਉਹਨਾਂ ਦੇ ਵਿਚਾਰ ਜੋ ਬੀਤੇ ਦਿਨੀ ਘਟਨਾ ਵਾਪਰੀ ਹੈ ਰੇਪ ਵਾਲੀ, ਉਹਦੇ ਸੰਬੰਧ ਵਿੱਚ ਹਨ। ਆਸ ਹੈ ਕਿ ਉਹਨਾਂ ਦੇ ਵਿਚਾਰਾਂ ਨਾਲ ਤੁਹਾਡੀ ਸਹਿਮਤੀ ਜ਼ਰੂਰ ਹੋਵੇਗੀ। ਸੋ ਆਓ ਆਪਾਂ ਹੁਣ ਸੁਣਦੇ ਹਾਂ ਉਹਨਾਂ ਦੇ ਵਿਚਾਰ, ਉਹ ਕੀ ਕਹਿਣਾ ਚਾਹੁੰਦੇ ਆ ਇਸ ਘਟਨਾ ਦੇ ਸੰਬੰਧ ਵਿੱਚ। ਉਹ ਕਹਿੰਦੇ ਨੇ, ਕਲਕੱਤਾ ਦੇ ਬਹੁਤ ਹੀ ਨਾਮਵਰ ਰਾਧਾ ਗੋਵਿੰਦਾ ਮੈਡੀਕਲ ਕਾਲਜ ਵਿੱਚ ਆਜ਼ਾਦੀ ਦੇ ਦਿਨਾਂ 'ਚ ਇੱਕ ਡਾਕਟਰ ਨਾਲ ਰੇਪ ਦੀ ਜੋ ਘਟਨਾ ਵਾਪਰੀ ਹੈ, ਉਹ ਬਹੁਤ ਨਿੰਦਨਯੋਗ ਤੇ ਬਹੁਤ ਸ਼ਰਮਨਾਕ ਹੈ। ਉਹ ਕਹਿੰਦੇ ਨੇ, ਉਹ ਡਿਊਟੀ ਤੋਂ ਬਾਅਦ ਰਾਤ ਸਮੇਂ ਚੌਥੀ ਮੰਜ਼ਿਲ ਤੇ ਥੋੜ੍ਹੀ ਦੇਰ ਆਰਾਮ ਕਰਨ ਲਈ ਰੁਕੀ। ਡਾਕਟਰ ਨਾਲ ਵਾਪਰੀ ਘਟਨਾ ਨੇ ਝੰਜੋੜ ਕੇ ਰੱਖ ਦਿੱਤਾ ਹੈ। ਫਿਰ ਉਹ ਦੱਸਦੇ ਨੇ ਕਿ ਸਕੂਲੀ ਵਰਦੀਆਂ ਵੇਚ ਕੇ ਡਾਕਟਰੀ ਕਰਾਉਣ ਵਾਲੇ ਪਿਤਾ ਨੇ ਸੋਚਿਆ ਸੀ ਕਿ ਕਦੇ ਬੇਟੀ ਨੂੰ ਡਾਕਟਰ ਬਣਾ ਕੇ ਘਰ ਦੀ ਗਰੀਬੀ ਦੂਰ ਕਰਨਗੇ, ਪਰ ਉਹਨਾਂ ਨੂੰ ਕੁਝ ਨਹੀਂ ਪਤਾ ਸੀ ਕਿ ਮੇਰੇ ਆਜ਼ਾਦ ਕਹਾਉਣ ਵਾਲੇ ਭਾਰਤ ਦੇਸ਼, ਮਹਾਨ ਦੇਸ਼ ਵਿੱਚ ਔਰਤ ਅਜੇ ਵੀ ਆਜ਼ਾਦ ਨਹੀਂ ਹੈ। ਇੱਕ ਮਿਹਨਤੀ ਗਰੀਬ ਪਰਿਵਾਰ ਦੀ ਬੱਚੀ ਉਹ ਇਹਨਾਂ ਦਰਿੰਦੇ ਭੇੜੀਆਂ ਦੇ ਹੱਥੋਂ ਨੋਚੀ ਜਾਵੇਗੀ ਤੇ ਦੇਖੇ ਸੁਪਨੇ ਚਕਨਾਚੂਰ ਹੋ ਜਾਣਗੇ। ਸੀਨੀਅਰ ਸਟਾਫ ਨੇ ਪੁੱਛਗਿੱਛ ਦੌਰਾਨ ਪਹਿਲਾਂ ਤਾਂ ਇਹ ਬਿਆਨ ਦਿੱਤਾ ਕਿ ਖੁਦਕੁਸ਼ੀ ਦਾ ਮਾਮਲਾ ਹੈ, ਪਰ ਜੂਨੀਅਰ ਸਟਾਫ ਦੇ ਰੌਲਾ ਪਾਉਣ ਤੇ ਡੂੰਘਾਈ ਦੌਰਾਨ ਪੋਸਟਮਾਰਟਮ ਦੇ ਦੌਰਾਨ ਰੇਪ ਦਾ ਮਾਮਲਾ ਸਾਹਮਣੇ ਆਉਣ ਤੇ ਮਮਤਾ ਬੈਨਰਜੀ ਵੱਲੋਂ ਦਖਲ ਦੇਣ ਤੇ ਪੁਲਿਸ ਜਾਂਚ ਤੇਜ਼ ਹੋਈ ਤਾਂ ਇੱਕ ਦੋਸ਼ੀ ਫੜਿਆ ਗਿਆ। ਪਰ ਜਿਸ ਤਰ੍ਹਾਂ ਲੜਕੀ ਨੂੰ ਨੋਚਿਆ ਗਿਆ, ਇੱਕ ਦਾ ਕੰਮ ਤਾਂ ਨਹੀਂ ਹੋ ਸਕਦਾ। ਡੂੰਘਾਈ ਤੱਕ ਜਾਣਾ ਚਾਹੀਦਾ ਹੈ, ਦੋਸ਼ੀਆਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਡਾਕਟਰ ਸਰਬਜੀਤ ਕੌਰ ਬਰਾੜ ਦਾ ਕਹਿਣਾ ਹੈ ਕਿ ਸੋਚਣ ਵਾਲੀ ਗੱਲ ਇਹ ਹੈ ਕਿ ਅਸੀਂ ਕਿਹੜੀ ਆਜ਼ਾਦੀ ਦਾ ਜਸ਼ਨ ਮਨਾ ਰਹੇ ਹਾਂ। ਅਸੀਂ ਗੋਰਿਆਂ ਤੋਂ ਜ਼ਰੂਰ ਆਜ਼ਾਦ ਹੋਏ ਹਾਂ। ਉਹ ਕਹਿੰਦੇ ਨੇ ਕਿ ਕੀ ਅਸੀਂ ਆਪਣਿਆਂ ਤੋਂ ਆਜ਼ਾਦ ਹੋਏ ਹਾਂ? ਜੇਕਰ ਹਾਂ, ਤਾਂ ਕੀ ਔਰਤ ਅਜੇ ਵੀ ਗੁਲਾਮ ਹੈ? ਐਡੇ ਵੱਡੇ ਜ਼ੁਲਮ ਲਈ ਸਾਨੂੰ ਸੜਕਾਂ ਤੇ ਆ ਕੇ ਕਾਰਵਾਈ ਦੀ ਮੰਗ ਕਰਨੀ ਪਵੇ ਤਾਂ ਦੁਰ ਫਿੱਟੇ ਮੂੰਹ ਹੈ ਇਹੋ ਜਿਹੀਆਂ ਸਰਕਾਰਾਂ ਦੇ, ਜੋ ਬਿਨਾਂ ਦੇਰ ਕੀਤੇ ਹੁਣ ਤੱਕ ਦੋਸ਼ੀਆਂ ਨੂੰ ਫੜ ਕੇ ਫਾਂਸੀ ਨਹੀਂ ਦੇ ਸਕੀ। ਡਾਕਟਰ ਸਰਬਜੀਤ ਕੌਰ ਬਰਾੜ ਜੀ ਕਹਿੰਦੇ ਨੇ ਕਿ ਅਸੀਂ ਕਿਹੋ ਜਿਹੇ ਦੇਸ਼ ਵਿੱਚ ਰਹਿ ਰਹੇ ਹਾਂ, ਸੋਚ ਕੇ ਸਾਡਾ ਸਿਰ ਹੈ ਜਿਹੜਾ ਸ਼ਰਮ ਨਾਲ ਝੁਕ ਜਾਂਦਾ ਹੈ।
ਅੱਜ ਜਿੱਥੇ ਦੇਸ਼ ਅੱਗੇ ਵਧਿਆ ਹੈ ਦਹੇਜ ਪੱਖੋਂ, ਉੱਥੇ ਇੱਕ ਬਾਪ ਦਾਜ ਦੇ ਲੋਭੀਆਂ ਤੋਂ ਨਹੀਂ, ਆਪਣੀ ਧੀ ਦੀ ਸੁਰੱਖਿਆ ਨੂੰ ਲੈ ਕੇ ਧੀ ਜੰਮਣ ਤੋਂ ਡਰਦਾ ਹੈ। ਇੱਥੇ ਸਵਾਲ ਇਹ ਵੀ ਉੱਠਦਾ ਹੈ ਕਿ ਜੇਕਰ ਅਸੀਂ ਇੱਕ ਬਲਾਤਕਾਰੀ ਨੂੰ ਵਿੱਚ ਚੁਰਾਹੇ ਖੜ੍ਹਾ ਕਰਕੇ ਸਾੜ ਨਹੀਂ ਸਕਦੇ, ਫਿਰ ਰਾਵਣ ਨੂੰ ਸਾੜਨ ਦਾ ਢੋਂਗ ਕਿਉਂ ਰਚਿਆ ਹੋਇਆ? ਡਾਕਟਰ ਸਰਬਜੀਤ ਬਰਾੜ ਜੀ ਕਹਿੰਦੇ ਨੇ ਕਿ ਕਦ ਤੱਕ ਇਹ ਸਭ ਕੁਝ ਚੱਲਦਾ ਰਹੇਗਾ? ਕਦੋਂ ਸੋਚਣਗੀਆਂ ਸਰਕਾਰਾਂ? ਪੁੱਛ ਰਹੇ ਨੇ ਉਹ ਕਿ ਕਦੋਂ ਸੋਚਣਗੀਆਂ ਸਰਕਾਰਾਂ, ਕਦੋਂ ਮਿਲਣਗੀਆਂ ਸਾਨੂੰ ਆਜ਼ਾਦੀਆਂ ਆਪਣਿਆਂ ਤੋਂ? ਤਾਂ ਉਹ ਕਹਿੰਦੇ ਨੇਗੇ ਬਾਅਦ ਦੇ ਵਿੱਚ ਕਿ ਕੋਈ ਉਮੀਦ ਨਹੀਂ ਸਾਨੂੰ ਆਜ਼ਾਦੀਆਂ ਦੀ, ਕੋਈ ਆਸ ਨਹੀਂ, ਕੋਈ ਉਮੀਦ ਨਹੀਂ ਸਾਨੂੰ, ਕੋਈ ਆਸ ਨਹੀਂ ਸਰਕਾਰਾਂ ਤੋਂ। ਸੋ ਜੇਕਰ ਤੁਹਾਨੂੰ ਡਾਕਟਰ ਸਰਬਜੀਤ ਕੌਰ ਬਰਾੜ ਦੇ ਵਿਚਾਰ ਪਸੰਦ ਆਏ ਨੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਸੀਂ ਵੀ ਸਹਿਮਤ ਹੋ ਜਾਂ ਨਹੀਂ ਉਹਨਾਂ ਦੇ ਵਿਚਾਰਾਂ ਨਾਲ। ਇਸ ਘਟਨਾ ਨੂੰ ਪੜ੍ਹਦਿਆਂ, ਸੁਣਦਿਆਂ, ਮਹਿਸੂਸ ਕਰਦਿਆਂ ਦਿਲ ਸੱਚੀ ਅੰਦਰੋਂ ਝੰਜੋੜਿਆ ਜਾਂਦਾ ਹੈ। ਲੱਗਦਾ ਹੁੰਦਾ ਹੈ ਕਿ ਧੀਆਂ ਦੇ ਮਾਪੇ ਹੋਣਾ ਬਹੁਤ ਔਖੀ ਗੱਲ ਹੈ। ਧੀਆਂ ਨੂੰ ਬਾਹਰ ਤੋਰਦੇ ਨੇ ਜੇ ਮਾਪੇ ਤਾਂ ਸਮਾਜ ਦਾ ਡਰ ਹੁੰਦਾ ਹੈ, ਜੇ ਨਹੀਂ ਤੋਰਦੇ ਤਾਂ ਧੀਆਂ ਦੇ ਅੰਦਰੋਂ ਟੁੱਟਣ ਦਾ ਡਰ ਹੁੰਦਾ ਹੈ। ਧੀਆਂ ਕਿਤੇ ਵੀ ਨਹੀਂ ਸੇਫ ਰਹਿ ਸਕਦੀਆਂ। ਅੰਦਰ ਰਹਿੰਦੀਆਂ ਨੇ ਤਾਂ ਉਹ ਆਪਣੇ ਆਪ ਦੇ ਵਿੱਚ ਟੁੱਟ ਜਾਂਦੀਆਂ ਨੇ, ਬਾਹਰ ਜਾਂਦੀਆਂ ਨੇ ਤਾਂ ਸਮਾਜ ਉਹਨਾਂ ਨੂੰ ਤੋੜ ਦਿੰਦਾ ਹੈ। ਧੀ ਦੀ ਇੱਜ਼ਤ ਹੈ ਜਿਹੜੀ, ਉਹ ਬੋਚਣੀ ਬਹੁਤ ਔਖੀ ਗੱਲ ਹੈ ਅੱਜ ਦੇ ਯੁੱਗ ਵਿੱਚ। ਕਹਿੰਦੇ ਨੇ ਇੱਜ਼ਤਾਂ ਨੇ ਜਿਹੜੀਆਂ ਉਹ ਖਾਣ ਦੇ ਕੰਮ ਨਹੀਂ ਆਉਂਦੀਆਂ, ਪਰ ਸਮਾਜਿਕ ਵਿਵਸਥਾ ਦੇ ਵਿੱਚ ਵਿਚਰਨ ਦੇ ਕੰਮ ਬਹੁਤ ਆਉਂਦੀਆਂ ਨੇ। ਧੀਆਂ ਦੀ ਇੱਜ਼ਤ ਹੈ ਜਿਹੜੀ, ਬਹੁਤ ਕੀਮਤੀ ਗੱਲ ਹੈ। ਬੇਇੱਜ਼ਤੇ ਬੰਦਿਆਂ ਨੂੰ ਤਾਂ ਸਾਡਾ ਸਮਾਜ ਹੈ ਜਿਹੜਾ ਸਵੀਕਾਰ ਹੀ ਨਹੀਂ ਕਰਦਾ, ਭਾਵੇਂ ਉਹਦੀ ਆਪਣੀ ਗਲਤੀ ਨਾ ਹੋਵੇ, ਕਿਸੇ ਦੂਜੇ ਦੀ ਗਲਤੀ ਦੇ ਕਾਰਨ ਉਸਨੂੰ ਬੇਇੱਜ਼ਤੀ ਦਾ ਸਾਹਮਣਾ ਕਰਨਾ ਪਿਆ ਹੋਵੇ, ਪਰ ਸਾਡਾ ਸਮਾਜ ਹੈ ਜਿਹੜਾ ਉਹ ਬੇਇੱਜ਼ਤੇ ਬੰਦਿਆਂ ਨੂੰ ਸਵੀਕਾਰ ਨਹੀਂ ਕਰਦਾ, ਭਾਵੇਂ ਕਾਰਨ ਕੋਈ ਵੀ ਹੋਵੇ। ਇੱਜ਼ਤਦਾਰ ਬੰਦਿਆਂ ਨੂੰ ਹੀ ਸਵੀਕਾਰ ਕਰਦਾ ਹੈ। ਧੀਆਂ ਦੀ ਇੱਜ਼ਤ ਇਸੇ ਲਈ ਬਹੁਤ ਜ਼ਰੂਰੀ ਹੈ। ਧੀਆਂ ਦੀ ਇੱਜ਼ਤ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਸੋ ਜੇ ਤੁਸੀਂ ਵੀ ਡਾਕਟਰ ਸਰਬਜੀਤ ਕੌਰ ਬਰਾੜ ਦੇ ਵਿਚਾਰਾਂ ਨਾਲ ਸਹਿਮਤ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਜੇ ਨਹੀਂ ਵੀ ਹੋ ਤਾਂ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਸੋ ਧੰਨਵਾਦ ਜੀ, ਬਾਏ ਬਾਏ ਜੀ।